ਸੰਤ ਜਰਨੈਲ ਸਿੰਘ ਕਾਂਗਰਸ ਦਾ ਏਜੰਟ ਹੈ, ਇਹ ਇਹਨਾਂ ਦੇ ਬਿਆਨ ਸੀ। ਮੈਂ ਤਾਂ ਤੁਹਾਨੂੰ ਕਹਿੰਦਾ, ਜੇ ਤੁਹਾਡੇ 'ਚ ਕੋਈ ਥੋੜੀ ਬਹੁਤੀ ਮਤਲਬ ਕਿ ਜਾਣ ਪਛਾਣ ਹੈਗੀ ਹੈ, ਤੁਸੀਂ ਬਾਦਲ ਦੇ, ਕਾਂਗਰਸ ਦੇ, ਭਾਜਪਾ ਦੇ ਤੇ ਆਪ ਦੇ ਬੰਦਿਆਂ ਨੂੰ ਮੇਰੇ ਬਰਾਬਰ ਖੜਾਓ ਵੀ ਆਪਾਂ ਪਿਆਰ ਨਾਲ ਵਿਚਾਰ ਕਰਦੇ ਹਾਂ, ਲੋਕ ਸੁਣਨ ਤਾਂ ਪਤਾ ਲੱਗ ਜੂਗਾ ਵੀ ਸੱਚ ਕੀ ਹੈ, ਝੂਠ। ਕਾਂਗਰਸ ਨੇ ਉੱਨੀ ਸੌ ਬਾਨਵੇਂ ਜਦੋਂ ਬੇਅੰਤ ਸਿੰਘ ਚੀਫ ਮਿਨਿਸਟਰ ਬਣਿਆ, ਉਹ ਤੋਂ ਬਾਅਦ ਸਿੱਖਾਂ ਦੇ ਜਰਨੈਲਾਂ ਦਾ ਕਤਲੇਆਮ ਹੋਇਆ। ਤੁਹਾਡੀ ਕੌਮ ਦਾ ਅਕਾਲ ਤਖਤ ਸਾਹਿਬ ਦਾ ਜਥੇਦਾਰ ਭਾਈ ਗੁਰਦੇਵ ਸਿੰਘ ਕੌਂਕੇ ਟੁਕੜੇ ਟੁਕੜੇ ਕਰਕੇ ਸ਼ਹੀਦ ਕੀਤਾ ਗਿਆ ਜਗਰਾਉਂ ਦੇ ਸੀਆਈਏ ਸਟਾਫ। ਪ੍ਰਕਾਸ਼ ਸਿੰਘ ਬਾਦਲ ਕਹਿੰਦਾ, ਜਿਹੜਾ ਮਰ ਗਿਆ, ਕਿ ਮੈਂ ਗਰਚੇ ਦੇ ਘਰੇ ਬੈਠਾ ਸੀ ਲੁਧਿਆਣੇ, ਮੈਂ ਸਵਰਨ ਸਿੰਘ ਘੋਟੜੇ ਨੂੰ ਫੋਨ ਕੀਤਾ ਕਿ ਸਾਡਾ ਜਥੇਦਾਰ ਤੁਹਾਡੇ ਕੋਲ ਹੈ, ਉਹਦਾ ਚਾਹ ਪਾਣੀ ਦਾ ਖਿਆਲ ਰੱਖਿਓ, ਉਹਦੇ ਕੱਪੜੇ ਬਦਲਵਾਇਓ। ਇਹ ਬਾਦਲ ਮੰਨਦਾ, ਤੁਸੀਂ ਧਿਆਨ ਨਾਲ ਸੁਣੋ ਗੱਲ ਅਗਲੀ। ਇਹ ਗੱਲ ਹੈਗੀ ਆ ਬਾਨਵੇਂ ਦੀ, ਕਿਉਂਕਿ ਇੱਕ ਜਨਵਰੀ ਉੱਨੀ ਸੌ ਬਾਨਵੇਂ ਨੂੰ ਸਿੰਘ ਸਾਹਿਬ ਨੂੰ ਸ਼ਹੀਦ ਕਰਤਾ। ਗੱਲ ਹੈ ਕਿ ਪਿਛਲੇ ਸਾਲ ਦਸੰਬਰ ਦੇ ਕਿਸੇ ਚੌਵੀ ਪੱਚੀ ਤਰੀਕ ਦੀ ਗੱਲ ਹੈ ਜਿਹੜੀ ਉਹ ਕਰ ਰਿਹਾ ਹੈ, ਇਕਾਨਵੇਂ ਦਸੰਬਰ ਦੀ। ਇਹ ਗੱਲ ਬਾਨਵੇਂ ਦੀ ਆ। ਜਦੋਂ ਤੂੰ ਸਤਾਨਵੇਂ ਚ ਚੀਫ ਮਿਨਿਸਟਰ ਬਣਿਆ ਹੈ, ਤੂੰ ਸਵਰਨ ਸਿੰਘ ਘੋਟੜੇ ਨੂੰ ਪੁੱਛਿਆ ਵੀ ਐਸਐਸਪੀ ਇੱਥੇ ਆ ਜਾ, ਮੈਂ ਤੈਨੂੰ ਫੋਨ ਤੇ ਕਿਹਾ ਸੀ ਵੀ ਸਾਡਾ ਬੰਦਾ ਤੇਰੇ ਕੋਲ ਹੈ, ਉਹ ਕਿੱਥੇ ਆ ਦੱਸ, ਉਹਦਾ ਕੀ ਕੀਤਾ? ਚੀਫ ਮਿਨਿਸਟਰ ਚਾਹਵੇ ਤਾਂ ਦਸਾਂ ਮਿੰਟਾਂ 'ਚ ਤਿੰਨ ਸੌ ਦੋ ਦਾ ਕੇਸ ਦਰਜ ਹੋ ਕੇ ਇਨਕੁਆਇਰੀ ਹੋ ਜਾਂਦੀ ਹੈ। ਇਨਕੁਆਇਰੀ ਦਾ ਅੱਜ ਵੀ ਉਹਦੀ ਮਿਸਿਸ ਜਿਉਂਦੀ ਹੈ। ਕੌਂਕੇ ਸਾਹਿਬ ਦੇ ਘਰੋਂ ਬੀਬੀ ਜੀ, ਉਹ ਤਾਂ ਅੱਜ ਵੀ ਜਿਉਂਦੇ ਨੇ। ਜਿਹੜੇ ਸੀਆਈਏ ਸਟਾਫ ਦੇ ਵਿੱਚ ਉਹਨੂੰ ਰੋਟੀ ਦੇ ਕੇ ਆਉਂਦੇ ਰਹੇ ਨੇ, ਉਸ ਤੋਂ ਰੋਟੀ ਫੜ ਲੈਂਦੇ ਸੀ, ਅੰਦਰ ਉਹਨਾਂ ਨੂੰ ਦਿੰਦੇ ਨਹੀਂ ਸੀ ਜਾਂ ਦਿੰਦੇ ਸੀ, ਇਹ ਰੱਬ ਜਾਣਦਾ ਹੈ, ਕਿਉਂਕਿ ਜਥੇਦਾਰ ਸਾਹਿਬ ਘਰ ਦੀ ਰੋਟੀ ਹੀ ਖਾਂਦੇ ਸੀ।